ਬੀਜੇਪੀ ਦੀ ਸਰਕਾਰ ਪਿਛਲੇ ਦਸ ਬਾਰਾਂ ਸਾਲ ਤੋਂ ਰੂਲ ਕਰ ਰਹੀ ਹੈ ਤੇ ਬੀਜੇਪੀ ਆਰਐਸਐਸ ਦੀ ਮਨੂਵਾਦੀ ਸੋਚ ਦੇ ਨਾਲ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ। ਆਰਐਸਐਸ ਵਾਲੇ ਉਹ ਲੋਕ ਹੈ ਜਿਨ੍ਹਾਂ ਨੇ ਹਮੇਸ਼ਾ ਤੋਂ ਦਲਿਤ ਤੇ ਪਿਛੜੇ ਵਰਗ ਨੂੰ ਅਤਿਆਚਾਰ ਦਾ ਸਾਹਮਣਾ ਕਰਨ ਲਈ ਮਜਬੂਰ ਕੀਤਾ। ਇਹ ਉਹ ਲੋਕ ਹੈ ਜਿਹੜੇ ਕਿਸੇ ਸਮੇਂ ਟੋਭੇ ਵਿੱਚ ਵੀ ਪਾਣੀ ਪੀਣ ਨਹੀਂ ਸੀ ਦਿੰਦੇ, ਖੂਹ ਤੇ ਨਹੀਂ ਸੀ ਜਾਣ ਦਿੰਦੇ, ਧਾਰਮਿਕ ਸਥਾਨ 'ਚ ਜਾਣ ਦੀ ਆਗਿਆ ਨਹੀਂ ਸੀ। ਲੇਕਿਨ ਅੰਬੇਦਕਰ ਸਾਹਿਬ ਨੇ, ਕਾਂਗਰਸ ਪਾਰਟੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਸ ਦੇ ਤਹਿਤ ਦੇਸ਼ ਵਿੱਚ ਐਸਸੀ, ਐਸਟੀ, ਆਦੀਵਾਸੀ, ਪਿਛੜਾ ਵਰਗ, ਮਿਨੋਰਟੀਜ਼ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ। ਅੱਜ ਇਹ ਬੀਜੇਪੀ ਦੀ ਸਰਕਾਰ ਆ ਕੇ ਆਰਐਸ ਆਰਐਸਐਸ ਦੀ ਮਨੂਵਾਦੀ ਸੋਚ ਦੇ ਨਾਲ ਦੇਸ਼ ਦੇ ਵਿੱਚ ਦਲਿਤ ਵਰਗ ਤੇ, ਪਿਛੜੇ ਵਰਗ ਤੇ, ਕਿਸਾਨਾਂ ਤੇ, ਮਿਨੋਰਟੀਜ਼ ਤੇ ਅਤਿਆਚਾਰ ਕਰ ਰਹੀ ਹੈ, ਜਿਹਦਾ ਕੋਈ ਅੰਤ ਨਹੀਂ ਹੋ ਰਿਹਾ ਤੇ ਹਰ ਰੋਜ਼ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ। ਇਹਦੇ ਪਿੱਛੇ ਮਨੂਵਾਦੀ ਤਾਕਤਾਂ ਦੀ ਸ਼ਹਿ ਹੈ, ਜਿਹਦੇ ਕਰਕੇ ਇਹ ਅਤਿਆਚਾਰ ਦਿਨ ਪਰ ਦਿਨ ਵੱਧਦੇ ਜਾ ਰਹੇ ਤੇ ਚਰਮ ਸੀਮਾ ਤੇ ਪਹੁੰਚ ਰਹੇ। ਮੈਂ ਸਿਰਫ ਦੋ ਤਿੰਨ ਘਟਨਾਵਾਂ ਹੀ ਗਿਣਾਵਾਂਗਾ, ਜਿਹਦੇ 'ਚ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਵਾਈ ਪੂਰਨ ਸਿੰਘ ਜੀ, ਜਿਹਦੇ ਜਿਹੜਾ ਕਿ ਅੰਬੇਦਕਰੀ ਸੀ, ਗਰੀਬ ਪਿਛੜੇ ਵਰਗ ਦੇ ਲੋਕਾਂ ਦੇ ਨਾਲ, ਦਲਿਤ ਵਰਗ ਦੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਦਾ ਸੀ। ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਤਾਂ ਇਹ ਉੱਥੇ ਇੰਚਾਰਜ ਸੀ। ਬੀਜੇਪੀ ਦੀ ਹਕੂਮਤ ਨੇ ਇਹਨੂੰ ਹੁਕਮ ਕੀਤਾ ਕਿ ਕਿਸਾਨਾਂ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਜਾਣ, ਇਹਨਾਂ ਨੂੰ ਡਿਸਪਰਸ ਕਰਨ ਵਾਸਤੇ ਇਹਨਾਂ ਨੂੰ ਚੱਕੋ। ਲੇਕਿਨ ਇਸ ਬੰਦੇ ਨੇ ਨਾ ਕਰਤੀ ਸੀ ਕਿ ਮੈਂ ਨਹੀਂ ਇਹ ਕਰਨ ਕੰਮ ਕਰਨਾ, ਮੈਂ ਨਜਾਇਜ਼ ਗੋਲੀ ਤੇ ਡਾਂਗਾ ਨਹੀਂ ਚਲਾਣੀ। ਇਹ ਹਮੇਸ਼ਾ ਗਰੀਬ ਪਰਿਵਾਰਾਂ ਚੋਂ ਆਏ ਅਫਸਰਾਂ ਦੀ ਰਹਿਨਮਾਈ ਕਰਦਾ ਸੀ, ਉਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ, ਉਹਨਾਂ ਨੂੰ ਸਹੀ ਜਗ੍ਹਾ ਤੇ ਲਵਾਉਣਾ, ਉਹਨਾਂ ਦੀ ਅੰਬੇਦਕਰੀ ਸੋਚ ਦੇ ਨਾਲ ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਹੱਕ ਦਿਵਾਉਣ ਵਾਸਤੇ ਲੜਦਾ ਸੀ।
ਤੇ ਕੁਝ ਲੋਕ ਇਹ ਤੋਂ ਐਂਟੀ ਸੀ ਜਿਹੜੇ ਇਹਨੂੰ ਹਰ ਟਾਈਮ ਪਰੇਸ਼ਾਨ ਕਰਦੇ ਸੀ ਤੇ ਆਖਰ ਨੂੰ ਉਹ ਇਸ ਅੱਤਿਆਚਾਰ ਦੀ ਭੇਟ ਚੜ੍ਹ ਗਿਆ ਤੇ ਉਸ ਨੇ ਮਜਬੂਰ ਹੋ ਕੇ ਸੁਸਾਈਡ ਕੀਤਾ। ਆਪਣੇ ਸੁਸਾਈਡ ਦੇ ਨੋਟ ਦੇ ਵਿੱਚ ਉਹ ਡੀਜੀਪੀ ਸਮੇਤ ਉਹਨਾਂ ਸਾਰੇ ਲੋਕਾਂ ਦੇ ਨਾਮ ਲਿਖ ਕੇ ਗਿਆ ਜਿਹੜੇ ਉਹਦੀ ਮੌਤ ਦੇ ਲਈ ਜ਼ਿੰਮੇਵਾਰ ਹੈ। ਕੋਈ ਵੀ ਸੁਸਾਈਡ ਨੋਟ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਤੇ ਪਰਚਾ ਹੁੰਦਾ ਹੈ ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ, ਫਸਟ ਇਨਫੋਰਮੇਸ਼ਨ ਰਿਪੋਰਟ 'ਚੋਂ ਨਾਮ ਆਉਂਦੇ ਆ। ਲੇਕਿਨ ਬੀਜੇਪੀ ਰੂਲਡ ਹਰਿਆਣਾ ਸਟੇਟ ਹੋਣ ਕਰਕੇ, ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਹੈ ਬੀਜੇਪੀ ਦੇ ਅਧਿਕਾਰ ਅੰਦਰ ਹੋਣ ਕਰਕੇ ਉਹਦੇ ਉਹ ਨਾਮ ਐਫ ਆਈ ਆਰ 'ਚ ਨਹੀਂ ਲਿਖੇ ਗਏ ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਸਾਈਡ ਨੋਟ ਦੇ ਮੁਤਾਬਕ। ਤੇ ਅੱਜ ਛੇ ਦਿਨ ਹੋ ਗਏ ਹੈ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ। ਪਰਿਵਾਰ ਨੂੰ ਇੱਥੇ ਤੱਕ ਕਿ ਉਸ ਦੀ ਲਾਸ਼ ਦਾ ਮੂੰਹ ਦੇਖਣ ਤੱਕ ਨਸੀਬ ਨਹੀਂ ਹੋਇਆ ਅੱਜ ਤੱਕ। ਹਰ ਰੋਜ਼ ਲਾਸ਼ ਦਾ ਨਿਰਾਦਰ ਕੀਤਾ ਜਾਂਦਾ। ਕਦੇ ਸੋਲਾਂ ਸੈਕਟਰ ਚੋਂ ਪੀਜੀਆਈ ਲੈ ਜਾਂਦੇ, ਪੀਜੀਆਈ ਤੋਂ ਦੂਸਰੇ ਪਾਸੇ ਲਿਆਂਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ। ਬੱਚਿਆਂ ਨੂੰ ਪਰ ਉਹਦਾ ਉਸਦੇ ਪਿਤਾ ਦੀ ਲਾਸ਼ ਤੱਕ ਜਾਣ ਨਹੀਂ ਦਿੱਤਾ ਗਿਆ। ਹਰਿਆਣਾ ਪੁਲਿਸ, ਹਰਿਆਣਾ ਦੇ ਬੀਜੇਪੀ ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆ ਕੇ ਦਬਾਉਂਦੇ ਆ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ। ਉਸ ਦੀ ਏਡੀਜੀਪੀ ਦੀ ਘਰਵਾਲੀ ਬਾਈ ਪੂਰਨ ਦੀ ਘਰਵਾਲੀ ਵੀ ਆਈਏਐਸ ਹੈ ਤੇ ਪੰਜਾਬ ਦੀ ਦਲਿਤ ਪਰਿਵਾਰ ਦੀ ਜੰਮਪਲ ਹੈ, ਕੋਟ ਫਤਿਹ ਉਹਨਾਂ ਦਾ ਪਿੰਡ ਹੈ। ਉਹਦਾ ਭਾਈ ਆਮ ਆਦਮੀ ਪਾਰਟੀ ਚੋਂ ਐਮਐਲਏ ਹੈ, ਉਹਦਾ ਘਰ ਵਾਲਾ ਏਡੀਜੀਪੀ ਸੀ, ਆਪ ਆਈਏਐਸ ਹੈ ਹਰਿਆਣੇ 'ਚ, ਫੇਰ ਵੀ ਇੱਕ ਦਲਿਤ ਹੋਣ ਕਰਕੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਇੱਕ ਪਿਛੜੇ ਵਰਗ ਦੀ ਹੋਣ ਕਰਕੇ, ਇਸ ਕਰਕੇ ਕਿ ਉਹ ਗਰੀਬ ਲੋਕਾਂ ਦੀ ਰਹਿਨਮਾਈ ਕਰਦਾ ਸੀ, ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਕੋਈ ਇੱਕ ਘਟਨਾ ਨਹੀਂ ਹੈ। ਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਹਰੀਓਮ ਵਾਲਮੀਕੀ ਨੌਜਵਾਨ, ਉਸ ਨੂੰ ਰਾਏਬਰੇਲੀ ਏਰੀਏ ਦੇ ਵਿੱਚ ਰਾਤ ਨੂੰ ਘੇਰ ਕੇ ਮੌਬ ਨੇ ਮਾਰਿਆ। ਇੱਥੇ ਹੀ ਬਸ ਨਹੀਂ ਹੈ, ਚੀਫ ਜਸਟਿਸ ਆਫ ਇੰਡੀਆ ਸਭ ਤੋਂ ਸਰਵਿਚ ਪੋਸਟ ਹੈ, ਜਿਹੜੀ ਕਿ ਜੁਡੀਸ਼ੀਅਲ ਵਿੱਚ ਟੌਪ ਦੀ ਪੋਸਟ ਹੈ, ਉਹਦੇ ਤੇ ਜੁੱਤੀ ਸਿੱਟਣ ਦੀ ਕੋਸ਼ਿਸ਼ ਹੋਈ ਹੈ ਤੇ ਉਹਦੇ ਨਾਅਰੇ ਮਾਰੇ ਗਏ ਆ ਉੱਥੇ।
ਪੰਜਾਬ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬਾਰ-ਬਾਰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਫਿਲੌਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਬਾਰ-ਬਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇ ਖਿਲਾਫ ਬੋਲਦੇ ਹੈ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜ ਕੱਲ੍ਹ, ਕਿਆ ਹੈ ਅੰਬੇਦਕਰ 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 ਕਰਤੇ ਹੋ। ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੇਸ਼ ਦੀ ਸਰਕਾਰ ਚੱਲ ਰਹੀ ਹੈ। ਇਹ ਬਾਈ ਪੂਰਨ ਸਿੰਘ ਇਹ ਮਸੀਹਾ ਸੀ ਦਲਿਤ ਵਰਗ ਦਾ, ਪਿਛੜੇ ਵਰਗ ਦਾ, ਇਹ ਕਿਸਾਨਾਂ ਦਾ ਮਸੀਹਾ ਸੀ ਤੇ ਅੱਜ ਉਸ ਦੀ ਲਾਸ਼ ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ, ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ ਕਿਉਂਕਿ ਜਿਹੜਾ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਨਾ ਫੜਿਆ ਗਿਆ, ਨਾ ਸਜ਼ਾ ਦਿੱਤੀ ਗਈ, ਨਾ ਐਫ ਆਈ ਆਰ 'ਚ ਨਾਮਜ਼ਦ ਕੀਤਾ ਗਿਆ, ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਿਜ਼ੈਂਟਮੈਂਟ ਹੈ। ਪੂਰੇ ਦੇਸ਼ ਦੀ ਮਿਨੋਰਟੀਜ਼, ਦਲਿਤ ਵਰਗ, ਪਿਛੜਾ ਵਰਗ, ਆਦੀਵਾਸੀ, ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ। ਦਲਿਤ ਵਰਗ, ਪਿਛੜਾ ਵਰਗ, ਜਨਜਾਤੀਆਂ ਤੇ ਮਿਨੋਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇਸ਼ ਦੇ ਵਿੱਚ ਤੇ ਉਹਨਾਂ ਨੂੰ ਅੱਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ A D G P Haryana ਦੀ ਮੌਤ ਲਈ ਬੰਦੇ ਜ਼ਿੰਮੇਵਾਰ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਵੇ। ਜਿਹੜਾ ਡੀ ਜੀ ਪੀ ਹੈ ਉੱਥੇ ਦਾ, ਉਸ ਨੂੰ ਤੁਰੰਤ ਅਹੁਦੇ ਤੋਂ ਲਾਂਭੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਕੀਤਾ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ ਦੁੱਖ ਘੜੀ ਦੇ ਵਿੱਚ ਉਹਨਾਂ ਨੂੰ ਇਨਸਾਫ ਕੀਤਾ ਜਾ ਦਿੱਤਾ ਜਾਵੇ। ਕਾਂਗਰਸ ਪਾਰਟੀ, ਪੂਰੇ ਦੇਸ਼ ਦੀ ਕਾਂਗਰਸ ਪਾਰਟੀ, ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਲਿਖੀ ਹੈ, ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਵੀ ਮੈਨੂੰ ਕੱਲ੍ਹ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ। ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ। ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ, ਜਿਹੜੀ ਉਹ ਇਨਸਾਫ ਮੰਗਦੇ ਆ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ।